ਸੰਯੁਕਤ ਕਿਸਾਨ ਮੋਰਚੇ ਨੇ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਤੋਂ ਪਹਿਲਾਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਵੱਲੋਂ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਅੰਮ੍ਰਿਤਸਰ ਦੇ ਬਿਆਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਕਿਸਾਨਾਂ ਨੇ ਫਤਿਹਗੜ੍ਹ ਸਾਹਿਬ ਦੇ ਲਈ ਅੱਜ ਸਵੇਰੇ ਨਿਕਲਣ ਦੀ ਤਿਆਰੀ ਕੀਤੀ ਹੈ। ਹਾਲਾਂਕਿ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ ਦੇ ਮਹਾਸਚਿਵ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਉਹਨਾਂ ਵੱਲੋਂ ਸੰਘਰਸ਼ ਦੀ ਸ਼ੁਰੂਆਤ ਬਿਆਸ ਤੋਂ ਹੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਫਤਿਹਗੜ੍ਹ ਸਾਹਿਬ ਜਾ ਕੇ ਇੱਕ ਦਿਨ ਰੁਕਣਗੇ, ਉਸ ਤੋਂ ਬਾਅਦ ਉਹ ਤੇਰਾਂ ਫਰਵਰੀ ਨੂੰ ਦਿੱਲੀ ਦੇ ਲਈ ਰਵਾਨਾ ਹੋਣਗੇ। ਇਸ ਤੋਂ ਇਲਾਵਾ ਉਹਨਾਂ ਆਪਣੀਆਂ ਮੰਗਾਂ ਨੂੰ ਦੱਸਦੇ ਹੋਏ ਜ਼ਿਕਰ ਕੀਤਾ ਕਿ ਐਮਐਸਪੀ ਦੀ ਗਰੰਟੀ ਗੰਨੇ ਨੂੰ ਲੈ ਕੇ ਸੀ ਦੋ ਸੌ ਦੇ ਨਾਲ ਜੋੜਿਆ ਜਾਣਾ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਇਹ ਜਿਹੜੀ ਕਾਲ ਹੈ, ਇਹ ਤੇਰਾਂ ਤਰੀਕ ਦੀ ਕਾਲ ਸਰਦਾਰ ਸਰਵਣ ਸਿੰਘ ਪੰਧੇਰ ਸਾਹਿਬ ਦਾ ਜਿਹੜਾ ਇੱਕ ਫਾਰਮ ਹੀ ਨਹੀਂ ਬਣਾਇਆ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ, ਇਹਨਾਂ ਦੋ ਫਾਰਮਾਂ ਨੇ ਕਾਲ ਦਿੱਤੀ ਸੀ ਔਰ ਉਸ ਕਾਲ ਦੇ ਮੁਤਾਬਕ ਤੇਰਾਂ ਤਰੀਕ ਨੂੰ ਕੂਚ ਕਰਨਾ ਦਿੱਲੀ ਵੱਲ। ਉਹਦੀਆਂ ਤਿਆਰੀਆਂ, ਕਿਉਂਕਿ ਆਹ ਦੇਖ ਲਓ ਕਾਫਲੇ ਆ ਰਹੇ ਟਰਾਲੀਆਂ ਦੇ, ਹਜ਼ਾਰਾਂ ਹੀ ਟਰਾਲੀ ਜਿਹੜੀ ਆ ਦਿੱਲੀ ਵੱਲ ਕੂਚ ਕਰ ਰਹੀ ਹੈ। ਸੋ ਉਹ ਸਾਰਾ ਹੀ ਜਿਹੜਾ ਇਹ ਤਿਆਰੀ ਕਰਕੇ ਪੰਧੇਰ ਸਾਹਿਬ ਆਏ ਆ, ਕਿਉਂਕਿ ਅਸੀਂ ਇਹਨਾਂ ਫਾਰਮ ਫਾਰਮ ਤੋਂ ਬਾਹਰ ਸੀਗੇ, ਅਸੀਂ ਵੀ ਹੁਣ ਇਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਹੈ ਔਰ ਅਸੀਂ ਵੀ ਇਹ 'ਚ ਸ਼ਾਮਲ ਹੋਏ ਹਾਂ।
ਕੋਈ ਦਿੱਕਤ ਪਰੇਸ਼ਾਨੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਤੇ ਕਿਸ ਤਰ੍ਹਾਂ ਪੂਰੀ ਪਲੈਨਿੰਗ ਇਸ ਟਾਈਮ ਹਜੇ ਤੱਕ ਚੱਲਦੀ ਪਈ ਹੈ ਸਾਰੀ ਚੀਜ਼ਾਂ?
ਦੇਖੋ, ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ ਤੇਰਾਂ ਨੂੰ ਕਰੋੜਾਂ ਕਰੋੜ ਕੂਚ ਕਰਨਗੇ ਦਿੱਲੀ ਨੂੰ। ਬਾਕੀ ਮੀਟਿੰਗ ਆ, ਮੀਟਿੰਗ ਤੋਂ ਬਾਅਦ ਕੀ ਨਿਕਲਦਾ ਇਹਦਾ ਗੱਲ ਕਰਾਂਗੇ। ਅੱਜ ਵੱਡੇ ਲੀਡਰ ਨੇ ਦੁਆਬੇ ਦੇ ਮਨਜੀਤ ਰਾਏ ਜੀ, ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ਾਮਲ ਹੋਏ ਨੇ, ਅਸੀਂ ਸਵਾਗਤ ਕਰਦੇ ਉਹਨਾਂ ਦਾ। ਔਰ ਮੈਨੂੰ ਲੱਗਦਾ ਸਾਰੇ ਸਿਆਣੇ ਨੇ ਲੀਡਰ, ਆਉਣ ਵਾਲੇ ਸਮੇਂ 'ਚ ਕੋਈ ਵੀ ਇਸ ਅੰਦੋਲਨ ਤੋਂ ਮਤਲਬ ਬਾਹਰ ਨਹੀਂ ਰਹੂਗਾ।
ਉਮੀਦ ਲੱਗਦੀ ਹੈ ਕਿਉਂਕਿ ਹਰਿਆਣਾ ਤੇ ਤਾਂ ਪੂਰੀ ਤਰ੍ਹਾਂ ਸੀਲ ਕੀਤਾ ਹੀ ਹੋਇਆ ਵਾ, ਅੱਜ ਸ਼ੇ ਮੀਟਿੰਗ 'ਚ ਕੋਈ ਸਿੱਟਾ ਲੱਗਦਾ ਸ਼ਾਇਦ ਨਿਕਲ ਸਕਦਾ?
ਦੇਖੋ, ਹਾਂ, ਇਹ ਤਾਂ ਮੀਟਿੰਗ 'ਚ ਕਿਸੇ ਆਸ ਨਾਲ ਚੱਲੇ ਆ, ਇਹ ਜ਼ਿਆਦਾ ਗੱਲ ਤਾਂ ਮੀਟਿੰਗ ਤੋਂ ਬਾਅਦ ਕਰ ਸਕਦੇ ਆ ਵੀ ਕੀ ਹੈ।
ਹੂੰ ਹੂੰ ਤੇ ਅਗਲਾ ਸਟਾਪੇਜ ਹੁਣ ਕਿੱਥੇ ਹੋਣ ਵਾਲਾ ਤੁਹਾਡਾ ਇਸ ਤੋਂ ਬਾਅਦ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਸਾਰੇ।